ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਰਾਸ਼ਟਰਪਤੀ ਡੋਨਲਡ Trump ਜਦੋਂ ਤੋਂ ਅਮਰੀਕਾ ਦੀ ਸੱਤਾ ਵਿੱਚ ਆਏ ਨੇ ਅਤੇ ਜਦੋਂ ਦੀ ਉਹਨਾਂ ਨੇ ਅਮਰੀਕਾ ਦੀ ਵਾਗਡੋਰ ਆਪਣੇ ਹੱਥਾਂ ਵਿੱਚ ਲਈ ਹੈ, ਉਦੋਂ ਤੋਂ ਹੀ ਉਹਨਾਂ ਦੇ ਵੱਲੋਂ ਆਪਣੇ ਦੇਸ਼ ਚੋਂ ਇਮੀਗ੍ਰੇਸ਼ਨ ਦਾ ਸਫਾਇਆ ਕੀਤਾ ਜਾ ਰਿਹਾ ਹੈ। ਜੀ ਹਾਂ, ਡੋਨਲਡ Trump ਦੇ ਵੱਲੋਂ ਇਮੀਗ੍ਰੇਸ਼ਨ ਦਾ ਸਫਾਇਆ ਕਰਨ ਦੇ ਲਈ ਵੱਖ-ਵੱਖ ਫੈਸਲੇ ਲਏ ਜਾ ਰਹੇ ਨੇ ਅਤੇ ਹੁਣ ਇਸ ਵਿਚਾਲੇ ਹਾਲ ਹੀ ਦੇ ਵਿੱਚ U S Citizenship and Immigration Services ਦੇ ਨਵੇਂ ਡਾਇਰੈਕਟਰ ਜੋਸਫ ਐਡਲੋ ਦੇ ਬਿਆਨ ਨੇ ਇੱਕ ਬਹਿਸ ਨੂੰ ਜਨਮ ਦੇ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਮੌਜੂਦਾ ਅਮਰੀਕੀ ਨਾਗਰਿਕਤਾ ਪ੍ਰੀਖਿਆ ਕਾਫੀ ਆਸਾਨ ਹੈ ਅਤੇ ਇਸ ਨੂੰ ਯਾਦ ਕਰਕੇ ਪਾਸ ਕੀਤਾ ਜਾ ਸਕਦਾ ਹੈ। ਇਹੀ ਕਾਰਨ ਹੈ ਕਿ Trump ਪ੍ਰਸ਼ਾਸਨ ਨਾਗਰਿਕਤਾ ਟੈਸਟ ਨੂੰ ਦੁਬਾਰਾ ਮੁਸ਼ਕਲ ਬਣਾਉਣ ਦੀ ਜਿਹੜੀ ਯੋਜਨਾ ਬਣਾ ਰਿਹਾ ਹੈ। ਜੀ ਹਾਂ, ਅਮਰੀਕੀ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਗ੍ਰੀਨ ਕਾਰਡ ਧਾਰਕਾਂ ਨੂੰ ਨੈਚੁਰਲਾਈਜੇਸ਼ਨ ਟੈਸਟ ਪਾਸ ਕਰਨਾ ਪੈਂਦਾ ਹੈ। ਇਸ ਪ੍ਰਕਿਰਿਆ ਦੇ ਵਿੱਚ ਉਹਨਾਂ ਨੂੰ ਐਨ ਚਾਰ ਸੌ ਫਾਰਮ ਵੀ ਭਰਨਾ ਪੈਂਦਾ ਹੈ, ਪਿਛੋਕੜ ਦੀ ਜਾਂਚ ਪਾਸ ਕਰਨੀ ਪੈਂਦੀ ਹੈ ਅਤੇ ਕੁਝ ਹੋਰ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ। ਇਸ ਤੋਂ ਬਾਅਦ ਉਹਨਾਂ ਨੂੰ ਇੰਟਰਵਿਊ ਦੌਰਾਨ ਟੈਸਟ ਦੇਣੇ ਪੈਂਦੇ ਨੇ ਅਤੇ ਇੱਕ ਅੰਗਰੇਜ਼ੀ ਭਾਸ਼ਾ ਤੇ ਦੂਜਾ ਨਾਗਰਿਕ ਸ਼ਾਸਤਰ ਦਾ। U S C I S website ਦੇ ਅਨੁਸਾਰ ਨਾਗਰਿਕ ਸ਼ਾਸਤਰ ਟੈਸਟ ਦੇ ਵਿੱਚ ਸੌ ਸੰਭਾਵਿਤ ਪ੍ਰਸ਼ਨਾਂ ਦੀ ਸੂਚੀ ਹੁੰਦੀ ਹੈ, ਜਿਨ੍ਹਾਂ ਦੇ ਵਿੱਚੋਂ ਅਧਿਕਾਰੀ ਬਿਨੈਕਾਰਾਂ ਤੋਂ ਦਸ ਪੁੱਛਦਾ ਹੈ ਅਤੇ ਇਹਨਾਂ ਦੇ ਵਿੱਚੋਂ ਘੱਟੋ-ਘੱਟ ਛੇ ਪ੍ਰਸ਼ਨ ਦੇ ਸਹੀ ਉੱਤਰ ਦੇਣਾ ਜ਼ਰੂਰੀ ਹੈ। ਇੱਥੇ ਦੱਸਣਾ ਬਣਦਾ ਕਿ ਦੋ ਹਜ਼ਾਰ ਵੀਹ ਦੇ ਵਿੱਚ ਬਦਲਾਅ ਅਤੇ ਇਸ ਨੂੰ ਲਾਗੂ ਕਰਨ ਦੀਆਂ ਯੋਜਨਾਵਾਂ। Trump ਦੇ ਪਹਿਲੇ ਕਾਰਜਕਾਲ ਦੇ ਦੌਰਾਨ ਦੋ ਹਜ਼ਾਰ ਵੀਹ ਦੇ ਵਿੱਚ ਥੋੜ੍ਹੇ ਸਮੇਂ ਦੇ ਲਈ ਨਾਗਰਿਕਤਾ ਟੈਸਟ ਨੂੰ ਸਖਤ ਬਣਾਇਆ ਗਿਆ ਸੀ। ਉਸ ਸਮੇਂ ਇੱਕ ਸੌ ਅਠਾਈ ਸਵਾਲਾਂ ਦੀ ਸੂਚੀ ਸੀ ਅਤੇ ਬਿਨੈਕਾਰਾਂ ਨੂੰ ਵੀਹ ਸਵਾਲ ਪੁੱਛੇ ਗਏ ਸਨ। ਪਾਸ ਹੋਣ ਦੇ ਲਈ ਘੱਟੋ-ਘੱਟ ਬਾਰਾਂ ਸਵਾਲਾਂ ਦੇ ਸਹੀ ਜਵਾਬ ਦੇਣੇ ਜ਼ਰੂਰੀ ਸਨ। ਹਾਲਾਂਕਿ ਇਸ ਮੁਸ਼ਕਿਲ ਫਾਰਮੈਟ ਨੂੰ ਬਾਅਦ ਦੇ ਵਿੱਚ ਹਟਾ ਦਿੱਤਾ ਗਿਆ ਸੀ। ਹੁਣ Trump ਪ੍ਰਸ਼ਾਸਨ ਦੋ ਹਜ਼ਾਰ ਪੱਚੀ ਦੇ ਵਿੱਚ ਦੁਬਾਰਾ ਉਹੀ ਫਾਰਮੈਟ ਲਿਆਉਣ ਦੇ ਲਈ ਯੋਜਨਾ ਬਣਾ ਰਿਹਾ ਹੈ। ਜੋਸਫ ਐਡਲੋ ਨੇ ਕਿਹਾ ਕਿ ਮੌਜੂਦਾ ਟੈਸਟ ਨੂੰ ਦੁਬਾਰਾ ਸਖਤ ਅਤੇ ਕਦਰਾਂ ਕੀਮਤਾਂ ਆਧਾਰਿਤ ਬਣਾਇਆ ਜਾਣਾ ਚਾਹੀਦਾ ਹੈ। ਦੋ ਹਜ਼ਾਰ ਅੱਠ ਤੋਂ ਪਹਿਲਾਂ ਨਾਗਰਿਕਤਾ ਟੈਸਟ ਪੂਰੀ ਤਰ੍ਹਾਂ ਯਾਦ ਅਤੇ ਬੇਤਰਤੀਬ ਸੀ। ਬੁਸ਼ ਪ੍ਰਸ਼ਾਸਨ ਦੁਆਰਾ ਦਸ ਵਿੱਚੋਂ ਛੇ ਸਵਾਲਾਂ ਦਾ ਇੱਕ ਮਿਆਰੀ ਫਾਰਮੈਟ ਲਾਗੂ ਕੀਤਾ ਗਿਆ ਸੀ। ਇਹ ਪ੍ਰਣਾਲੀ ਅੱਜ ਤੱਕ ਲਾਗੂ ਹੈ, ਪਰ ਹੁਣ ਤਬਦੀਲੀਆਂ ਦੀਆਂ ਹਵਾਵਾਂ ਫਿਰ ਤੋਂ ਵਗ ਰਹੀਆਂ ਨੇ। ਹਾਲਾਂਕਿ ਇਹ ਬਦਲਾਵ ਅਜਿਹੇ ਸਮੇਂ ਹੋ ਰਿਹਾ ਜਦੋਂ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਦੀ H one B visa programme ਵੱਡੇ ਬਦਲਾਵ ਕਰਨ ਦੀ ਯੋਜਨਾ ਬਣਾ ਰਿਹਾ ਹੈ।
ਦੱਸ ਦਈਏ, ਡੀ ਐਚ ਐਸ ਦਾ ਪ੍ਰਸਤਾਵ ਹੈ ਕਿ ਹੁਣ ਇਹ ਵੀਜ਼ਾ ਸਿਰਫ ਉੱਚ ਪੱਧਰੀ, ਉੱਚ ਤਨਖਾਹ ਵਾਲੀਆਂ ਨੌਕਰੀਆਂ ਦੇ ਲਈ ਹੋਵੇਗਾ। ਇਸ ਦਾ ਮਕਸਦ ਅਮਰੀਕੀ ਗ੍ਰੈਜੂਏਟਾਂ ਨੂੰ ਤਰਜੀਹ ਦੇਣਾ ਅਤੇ ਕੰਪਨੀਆਂ ਨੂੰ ਸਸਤੇ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਤੋਂ ਰੋਕਣਾ ਹੈ। ਇਹ ਪ੍ਰਸਤਾਵਿਤ ਬਦਲਾਵ ਲੱਖਾਂ ਵਿਦੇਸ਼ੀ ਪੇਸ਼ੇਵਰਾਂ, ਖਾਸ ਕਰਕੇ ਭਾਰਤੀਆਂ ਦੀਆਂ ਉਮੀਦਾਂ ਉੱਤੇ ਪਾਣੀ ਫੇਰ ਸਕਦੇ ਨੇ, ਜੋ ਅਮਰੀਕਾ ਦੇ ਵਿੱਚ ਕਰੀਅਰ ਬਣਾਉਣਾ ਚਾਹੁੰਦੇ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।